ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਲਓ ਜੀ, ਆਪਾਂ ਕੱਟ ਰਹੇ ਸੀ ਸੂਟ ਆਪਦਾ, ਕਮੀਜ਼ ਆਪਾਂ ਕੱਟ ਲਿਆ ਸੀ ਤੇ ਮੈਂ ਸਲਵਾਰ ਦੀ ਕਟਿੰਗ ਕਰ ਰਹੀ ਸੀਗੀ ਤੇ ਮੈਂ ਆਖਿਆ ਆਪਾਂ ਸਟਰੇਟ ਸਲਵਾਰ ਦੀ ਕਟਿੰਗ ਕਰਦੇ ਹਾਂ। ਮੈਂ ਕਿਹਾ ਤੁਹਾਡੇ ਭੈਣ ਭਰਾਵਾਂ ਦੇ ਨਾਲ, ਭੈਣਾਂ ਦੇ ਨਾਲ ਸ਼ੇਅਰ ਕਰਦੇ ਹਾਂ, ਤੇ ਤਾਂ ਕਰਕੇ ਮੈਂ ਕਿਹਾ ਚਲੋ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸਟਰੇਟ ਸਲਵਾਰ ਦੀ ਕਟਿੰਗ ਕਿਵੇਂ ਕਰਦੇ ਆ ਤਾਂ ਉਹ ਕਰਕੇ ਦਿਖਾਵਾਂਗੇ। ਵੈਸੇ ਉਹ ਟਾਈਮ ਲੱਗੂਗਾ ਜੇ ਬੰਦੇ ਨੇ ਹੁਣ ਜਿਵੇਂ ਵੀ ਬਿਨਾਂ ਵੀਡੀਓ ਤੋਂ ਮੈਂ ਜੇ ਕਟਿੰਗ ਕਰਦੀ ਆ ਤਾਂ ਬਸ ਸਿਰਫ ਓਨਲੀ ਪੰਜ ਮਿੰਟ, ਪੰਜ ਮਿੰਟ ਤਾਂ ਜ਼ਿਆਦਾ ਹੀ ਲੱਗਦੇ ਵੀ ਨਹੀਂ, ਪੰਜ ਮਿੰਟਾਂ ਦੇ ਵਿੱਚ ਕਟਿੰਗ ਹੋ ਜਾਂਦੀ ਹੈ। ਤੇ ਆਪਾਂ ਤੁਹਾਨੂੰ ਵੀਡੀਓ 'ਚ ਕੱਲੀ ਕੱਲੀ ਚੀਜ਼ ਸਮਝਾਵਾਂਗੇ ਤਾਂ ਥੋੜਾ ਟਾਈਮ ਜ਼ਿਆਦਾ ਲੱਗੂਗਾ, ਨਹੀਂ ਆਪਾਂ ਦੋ ਤੋਂ ਪੰਜ ਮਿੰਟਾਂ ਦੇ ਵਿੱਚ ਵਿੱਚ ਆਪਾਂ ਜਿਹੜੀ ਸਟਰੇਟ ਸਲਵਾਰ ਦੀ ਕਟਿੰਗ ਆ ਜਿਹੜੀ ਕਰ ਸਕਦੇ ਆ। ਚਲੋ ਜੀ, ਆ ਜਾਓ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਨੇੜੇ ਤੋਂ। ਲਓ ਜੀ, ਇਹ ਵਾਲਾ ਕੱਪੜਾ ਜਿਹੜਾ ਆਪਾਂ ਲਿਆ ਹੈਗਾ ਇਹ ਦੋ ਮੀਟਰ, ਦੋ ਤੋਂ ਢਾਈ ਮੀਟਰ ਕੱਪੜਾ ਗਾ ਤੇ ਦੋ ਮੀਟਰ ਦੇ ਵਿੱਚ ਆਪਣੀ ਸਲਵਾਰ ਜਮਾ ਬਿਲਕੁਲ ਰੈਡੀ ਹੋ ਜਾਂਦੀ ਆ। ਆਜੋ ਤੁਹਾਨੂੰ ਦਿਖਾਉਣੇ ਆਪਾਂ। ਤੇ ਸਭ ਤੋਂ ਪਹਿਲਾਂ ਆਪਾਂ ਜਿਹੜਾ ਵੀ ਇਹਦੇ ਚਾਰ ਚਾਰ ਪੱਲੇ ਆ ਇਹ, ਤੇ ਇਹਨੂੰ ਫੋਲਡ ਕਰਿਆ ਹੋਇਆ ਆਪਾਂ, ਦੂਰਾ ਚੌੜਾ ਕਰਿਆ ਹੋਇਆ ਕੱਪੜਾ, ਤੇ ਜਿਹੜਾ ਜੁੜਿਆ ਹੋਇਆ ਪਾਸਾ ਉਹ ਆਪਣਾ ਇਧਰਲੇ ਪਾਸੇ ਰੱਖਣਾ ਜਿੱਧਰ ਆਪਣਾ ਆਪਣੀ ਸਲਵਾਰ ਦੇ ਪੌਂਚੇ ਦੀ ਮੂਹਰੀ ਹੁੰਦੀ ਹੈ, ਯਾਨੀ ਕਿ ਪੌਂਚਾ ਰੱਖਣਾ ਜਿੱਧਰ। ਤੇ ਜਿਹੜਾ ਆਹ ਵਾਲਾ ਪਾਸਾ ਹੁੰਦਾ ਜਿਹੜਾ ਇਹ ਇਹ ਖੁੱਲਾ ਹੋਇਆ ਇਹ ਆਪਾਂ ਇੱਧਰਲੇ ਪਾਸੇ ਰੱਖਣਾ ਜਿੱਧਰ ਆਪਾਂ ਆਪਣੇ ਆਸਣ ਵਗੈਰਾ ਆਪਾਂ ਰੱਖਦੇ ਆ ਸਲਵਾਰ ਦਾ, ਜਿਹਨੂੰ ਆਪਣੇ ਝੋਲੀ ਵੀ ਕਹਿ ਦਿੰਦੇ ਆ, ਆਸਣ ਵੀ ਕਹਿ ਦਿੰਦੇ ਆ। ਤੇ ਸਭ ਤੋਂ ਪਹਿਲਾਂ ਆਪਾਂ ਲਵਾਂਗੇ ਜੀ ਲੰਬਾਈ। ਲੰਬਾਈ ਆਪਣੀ ਜਿੰਨੀ ਵੀ ਸਲਵਾਰ ਦੀ ਲੰਬਾਈ ਹੋਵੇ, ਵੈਸੇ ਮੇਰੀ ਸਲਵਾਰ ਦੀ ਲੰਬਾਈ ਹੁੰਦੀ ਹੈ ਜੀ ਇਕੱਤੀ ਇੰਚ ਤੇ ਇਕੱਤੀ ਤੀਹ, ਬਸ ਮੈਂ ਤੀਹ ਕੁ ਰੱਖਦੀ ਹੁੰਦੀ ਹਾਂ ਕਿਉਂਕਿ ਇਕੱਤੀ ਇੰਚ ਦੇ ਨਾਲ ਥੋੜਾ ਜਿਹਾ ਐਂ ਲੱਗਦਾ ਵੀ ਇਹ ਥੋੜਾ ਜਿਹਾ ਕੱਪੜਾ ਨਾ ਵੀ ਜ਼ਿਆਦਾ ਐਂ ਵੀ ਲੱਗੂਗਾ ਵੀ ਜਿਵੇਂ ਥੱਲੇ ਜਿਹੇ ਨੂੰ ਡਿੱਗਦੀ ਆ। ਤੇ ਉਹ ਤਾਂ ਵੈਸੇ ਮੈਂ ਸਾਢੇ ਕੁ ਤੀਹ ਰੱਖਦੀ ਹੁੰਦੀ ਹਾਂ ਤੇ ਇਹ ਮੈਂ ਰੱਖੂੰਗੀ ਤੇਤੀ ਇੰਚ। ਤੁਸੀਂ ਆਖੋਗੇ ਤੇਤੀ ਕਿਉਂ ਰੱਖ ਰਹੀ ਹੈ? ਇਹ ਇਹਦਾ ਆਪਾਂ ਸਲਵਾਰ ਦੇ ਵਿੱਚ ਥੋੜਾ ਜਿਹਾ ਡਿਜ਼ਾਈਨ ਪਾਉਣਾਗਾ, ਉਹ ਉਹਦੇ ਲਈ ਉਹ ਆਪਾਂ ਐਕਸਟਰਾ ਰੱਖਣਾ। ਜੇ ਤੁਸੀਂ ਸਿੰਪਲ ਸਲਵਾਰ ਸਿਉਣੀ ਹੈ ਤਾਂ ਜਿੰਨੀ ਤੁਹਾਡੀ ਸਲਵਾਰ ਦੀ ਲੰਬਾਈ ਹੈ ਤੁਸੀਂ ਓਨੀ ਹੀ ਰੱਖਣੀ ਹੈ। ਇਹ ਲੰਬਾਈ ਜਿਹੜੀ ਮੈਂ ਰੱਖਣੀ ਹੈ ਬਿਨਾਂ ਬੈਲਟ ਤੋਂ, ਪੰਜ ਇੰਚ ਦੀ ਬੈਲਟ, ਉਹ ਆਪਾਂ ਅਲੱਗ ਤੋਂ ਫਿਰ ਬਾਅਦ ਚੋਂ ਕਟਿੰਗ ਕਰਾਂਗੇ। ਪਹਿਲਾਂ ਆਪਾਂ ਜਿਹੜੀ ਇਹਦੀ ਲੰਬਾਈ ਹੈ ਸਲਵਾਰ ਦੀ ਜਿਹੜੀ ਆਪਣੀ ਬਿਨਾਂ ਬੈਲਟ ਤੋਂ ਉਹ ਰੱਖਾਂਗੇ। ਜੇ ਤੁਹਾਡੇ ਤੀਹ ਤੀਹ ਇੰਚ ਆਉਂਦੀ ਹੈ ਤੀਹ ਰੱਖੋ, ਇਕੱਤੀ, ਬੱਤੀ, ਤੇਤੀ ਜਿੱਥੋਂ ਤੀਕਰ ਵੀ ਆਉਂਦੀ ਹੈ, ਉਨਤਾਲੀ ਆਉਂਦੀ ਹੈ, ਠੀਕ ਹੈ, ਜਿੰਨੀ ਵੀ ਆਉਂਦੀ ਹੈ ਭੈਣਾਂ ਦੇ ਉਨੀ ਰੱਖ ਸਕਦੇ ਹੋ। ਤੇ ਮੈਂ ਤਿੰਨ ਕੁ ਇੰਚ ਥੋੜਾ ਜਿਹਾ ਵੱਧ ਰੱਖਿਆ ਕਿਉਂਕਿ ਆਪਾਂ ਆਪਣੀ ਸਲਵਾਰ ਦੇ ਵਿੱਚ ਡਿਜ਼ਾਈਨ ਪਾਉਣਾ ਥੋੜਾ ਜਿਹਾ ਮੂਹਰੀ ਤੇ ਪੌਂਚਾ ਕੋਲੇ, ਤਾਂ ਕਰਕੇ ਵੱਧ ਰੱਖਿਆ। ਤੇ ਇਧਰੋਂ ਵੀ ਆਪਾਂ ਰੱਖਾਂਗੇ ਜੀ ਇਹ ਉਨੀ ਹੀ ਤੇਤੀ ਇੰਚ। ਤੇਤੀ ਇੰਚ ਰੱਖ ਕੇ ਜੀ ਆਪਾਂ ਕੀ ਕਰਨਾਗਾ, ਇਧਰੋਂ ਆਪਾਂ ਜਿਹੜੀ ਆਪਣਾ ਪੌਂਚਾ ਗਾ ਇਹ ਵਾਲਾ ਆਪਾਂ ਰੱਖਾਂਗੇ। ਜੇਕਰ ਤੁਹਾਡਾ ਪੌਂਚਾ ਹੈਗਾ ਸਾਢੇ ਛੇ ਤੁਸੀਂ ਪੌਂਚਾ ਰੱਖਦੇ ਹੋ ਤਾਂ ਤੁਸੀਂ ਬਸ ਇੱਕ ਇੰਚ ਹੀ ਵੱਧ ਰੱਖਣਾਗਾ, ਤੁਸੀਂ ਇਹਨੂੰ ਅੱਠ ਇੰਚ ਰੱਖ ਸਕਦੇ ਹੋ, ਇੱਕ ਇੰਚ ਵੱਧ ਰੱਖਣਾ ਆਪਾਂ ਇਹਦੇ ਨਾਲ, ਠੀਕ ਹੈ ਜੀ। ਸਾਢੇ ਛੇ ਦਾ ਪੌਂਚਾ ਤਾਂ ਤੁਸੀਂ ਅੱਠ ਰੱਖ ਸਕਦੇ ਹੋ ਇੱਥੋਂ, ਠੀਕ ਹੈ ਜੀ। ਅੱਠ ਰੱਖਣ ਤੋਂ ਬਾਅਦ ਤੁਸੀਂ ਕੀ ਕਰਨਾ, ਤਾਂ ਤੁਸੀਂ ਇੱਥੋਂ ਅੱਠ ਰੱਖਣ ਤੋਂ ਬਾਅਦ ਫਿਰ ਤੁਸੀਂ ਇੱਥੋਂ ਆਪਦਾ ਜਿਹੜਾ ਆਸਣ ਮੰਨ ਕੇ ਚਲੋ ਝੋਲੀ ਆਪਣੀ ਜਿੰਨੇ ਇੰਚ ਵੀ ਤੁਸੀਂ ਦਸ ਰੱਖਦੇ ਹੋ ਦਸ ਰੱਖ ਲਓ, ਨੌ ਰੱਖਦੇ ਹੋ ਨੌ ਰੱਖ ਲਓ, ਆਪਾਂ ਰੱਖਾਂਗੇ ਦਸ। ਤੇ ਇੱਥੇ ਆਪਾਂ ਦਸ ਇੰਚ ਤੇ ਨਿਸ਼ਾਨ ਲਾਵਾਂਗੇ। ਕੁਛ ਨਹੀਂ ਕਰਨਾ ਜੀ, ਕੋਈ ਕਾਟ ਨਹੀਂ ਪਾਉਣੀ, ਤੁਸੀਂ ਸਿੰਪਲ ਐਵੇਂ ਤਿਆਰ ਕਰੋਗੇ ਨਾ ਤਾਂ ਬਹੁਤ ਜ਼ਿਆਦਾ ਤੁਹਾਡੀ ਸਲਵਾਰ ਹੈ ਜਿਹੜੀ ਕਿ ਜਮਾ ਬਹੁਤ ਜਮਾ ਰੈਡੀ ਜਮਾ ਸਹੀ ਆਊਗੀ, ਨਾ ਕੋਈ ਉੱਚੀ ਜਿਹੀ ਚੱਕੀ ਜਾਵੇ। ਹਾਂ, ਜੇਕਰ ਜੇ ਮੇਰੀਆਂ ਭੈਣਾਂ ਨੂੰ ਲੱਗਦਾ ਵੀ ਹਾਂ ਵੀ ਜ਼ਿਆਦਾ ਉੱਚੀ ਜਿਹੀ ਚੱਕੀ ਜਾਂਦੀ, ਕਈ ਵਾਰੀ ਕਿਸੇ ਭੈਣ ਨੂੰ ਵਹਿਮ ਹੁੰਦਾ ਵੀ ਗਿੱਟੇ ਜਿਹੇ ਦੀਂਦੇ ਆ ਹਨਾ, ਤਾਂ ਤੁਸੀਂ ਕੀ ਕਰਨਾ ਗਾ, ਜਿਵੇਂ ਇੱਧਰੋਂ ਦਾ ਆਪਾਂ ਜਿਵੇਂ ਪੂਰੇ ਰੱਖਣਾ, ਜਿਵੇਂ ਆਪਣਾ ਜਿਵੇਂ ਜੇ ਤੀਹ ਇਕੱਤੀ ਇੰਚ ਆਪਣੀ ਸਲਵਾਰ ਆਪਾਂ ਇੱਥੇ ਇੱਥੋਂ ਲੈ ਕੇ ਰੱਖ ਲਓ ਤੀਹ ਵੀ ਇਕੱਤੀ ਇੰਚ ਰੱਖ ਲਿਓ, ਠੀਕ ਹੈ। ਇਕੱਤੀ ਇੰਚ ਰੱਖਣ ਤੋਂ ਬਾਅਦ ਤੁਸੀਂ ਕੀ ਕਰਨਾ ਜੀ, ਆਹ ਇੰਨਾ ਕੱਪੜਾ ਫਾਲਤੂ ਲੈ ਲਿਓ ਇੱਧਰਲੇ ਪਾਸੇ, ਤੇ ਇਕੱਤੀ ਇੰਚ ਰੱਖਣ ਤੋਂ ਬਾਅਦ ਤੁਸੀਂ ਕੀ ਕਰਨਾ, ਇੱਥੋਂ ਆਹ ਵਾਲਾ ਨਿਸ਼ਾਨ ਆ ਜਿਹੜਾ ਇਸ ਤਰ੍ਹਾਂ ਲਾਉਣਾ ਟੇਢਾ, ਪੁੱਤ ਨੇੜੇ ਕਰਕੇ ਦਿਖਾ, ਇਸ ਤਰ੍ਹਾਂ ਲਾਇਓ ਜੀ ਟੇਢਾ, ਜਿੱਧਰੋਂ ਆਪਣਾ ਪਹੁੰਚਾ ਤੁਹਾਨੂੰ ਲੱਗਦਾ ਵੀ ਵੀ ਪਹੁੰਚਾ ਵੀ ਮਗਰੋਂ ਗਿੱਟੇ ਦਿੰਦੇ ਆ ਜਦ ਹਨਾ, ਤਾਂ ਤੁਸੀਂ ਇਹ ਨਿਸ਼ਾਨ ਇੱਥੋਂ ਰੱਖ ਸਕਦੇ ਹੋ ਇੰਨਾ, ਇੱਥੋਂ ਡੇਢ ਇੰਚ ਦਾ ਨਿਸ਼ਾਨ ਹੈ ਇਹ ਜਿਹੜਾ ਰੱਖ ਸਕਦੇ ਹੋ ਤੁਸੀਂ ਇੱਥੋਂ ਐਵੇਂ, ਤੇ ਇਹਨੂੰ ਐਂ ਐਂ ਕਰਕੇ ਕਾਟ ਪਾ ਸਕਦੇ ਹੋ ਇੱਥੋਂ। ਤਾਂ ਜਿਹੜਾ ਕਿ ਮੂਹਰੀ ਤਾਂ ਉੱਚੀ ਰਹੂਗੀ ਜਿਵੇਂ ਆਪਾਂ ਨੂੰ ਚਾਹੀਦੀ ਹੁੰਦੀ ਹੈ ਮੂਹਰੋਂ ਪਹੁੰਚਾ ਉਵੇਂ, ਤੇ ਬੈਕ ਸਾਈਡ ਤੋਂ ਥੋੜਾ ਜਿਹਾ ਨੀਵਾਂ ਰਹੂਗਾ ਵੀ ਗਿੱਟੇ ਵਗੈਰਾ ਨਹੀਂ ਦੀਂਦੇ, ਠੀਕ ਹੈ ਜੀ। ਤੇ ਜੇ ਇਹ ਤੋਂ ਬਾਅਦ ਆਪਾਂ ਬਸ ਇਹਦੀ ਸਿੰਪਲ ਕਟਿੰਗ ਕਰਾਂਗੇ। ਤੇ ਜੇ ਤੁਸੀਂ ਚਾਹੋ ਵੀ ਜ਼ਿਆਦਾ ਵਲ ਪਾਉਣੇ ਆ ਉਹ ਚੰਗਾ ਜਿਹਾ ਨਹੀਂ ਲੱਗਦਾ, ਫਿਰ ਤੁਸੀਂ ਆਸਣ ਪਾ ਸਕਦੇ ਹੋ ਜਾਂ ਹੋਰ ਵੀ ਮੰਨ ਕੇ ਚਲੋ ਚਾਰ ਪੰਜ ਇੰਚ ਦਾ ਆਸਣ ਪਾ ਸਕਦੇ ਹੋ, ਤਾਂ ਉਹ ਥੋੜਾ ਜਿਹਾ ਜ਼ਿਆਦਾ ਇਹ ਜਿਹੜੀ ਸਟਰੇਟ ਸਲਵਾਰ ਹੁੰਦੀ ਉਹਦੇ 'ਚ ਜ਼ਿਆਦਾ ਵਲ ਜੇ ਚੰਗੇ ਨਹੀਂ ਲੱਗਦੇ, ਇਹ ਥੋੜੀ ਜਿਹੀ ਹਲਕੀ ਜਿਹੀ ਸੋਹਣੀ ਲੱਗਦੀ। ਬਸ ਜੀ ਹੁਣ ਆਪਾਂ ਇਹਦੀ ਕਰਾਂਗੇ ਕਟਿੰਗ। ਲਓ ਜੀ, ਹੁਣ ਆਪਾਂ ਕਰਾਂਗੇ ਇਹਦੀ ਕਟਿੰਗ। ਬਸ ਤੁਸੀਂ ਇਹਨੂੰ ਚਾਰ ਲੜਾ ਕਰ ਲੈਣਾ ਫੋਲਡ ਕੱਪੜਾ, ਦੋ ਮੀਟਰ ਕੱਪੜੇ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਸਲਵਾਰ ਰੈਡੀ ਹੁੰਦੀ ਹੈ, ਸਮਾਂ ਦੀ ਕੱਪੜਾ ਬਚੂਗਾ ਹੀ। ਤੇ ਘੱਟ ਕੱਪੜੇ ਦੇ ਵਿੱਚ ਆਪਾਂ ਜੇ ਸਟਰੇਟ ਸਲਵਾਰ ਰੈਡੀ ਕਰਨੀ ਆ ਤਾਂ ਬਹੁਤ ਹੀ ਸੌਖਾ ਤਰੀਕਾ ਹੈ ਇਹ। ਲਓ ਜੀ, ਜੇ ਜੇਕਰ ਭੈਣਾਂ ਨੂੰ ਲੱਗਦਾ ਵੀ ਸਾ ਪਿੱਛੋਂ ਇਹੋ ਵੀ ਬਹੁਤ ਦੇ ਗਿੱਟੇ ਜੇ ਹਨਾ, ਤਾਂ ਤੁਸੀਂ ਇਹ ਵਾਲੀ ਕਾਟ ਪਾ ਸਕਦੇ ਹੋ। ਜੇ ਭੈਣਾਂ ਨੂੰ ਲੱਗਦਾ ਵੀ ਨਹੀਂ ਠੀਕ ਆ ਤਾਂ ਫਿਰ ਤੁਸੀਂ ਭਾਵੇਂ ਇਹ ਕਾਟ ਨਾ ਪਾਇਓ, ਆਪਾਂ ਜ਼ਿਆਦਾ ਨਹੀਂ ਪਾਉਂਦੇ, ਥੋੜੀ ਜਿਹੀ ਪਾਵਾਂਗੇ, ਹਲਕੀ ਜਿਹੀ, ਜ਼ਿਆਦਾ ਨਹੀਂ ਪਾਉਂਦੇਗੇ। ਜਿੰਨਾ ਤੁਸੀਂ ਆਪਦਾ ਪਹੁੰਚਾ ਰੱਖਦੇ ਹੋ, ਤੁਸੀਂ ਇੱਕ ਇੰਚ ਰੱਖ ਲਓ, ਡੇਢ ਇੰਚ ਰੱਖ ਲਓ, ਜ਼ਿਆਦਾ ਰੱਖਣ ਦੀ ਲੋੜ ਨਹੀਂ। ਤੇ ਜਿਹੜੀ ਆਹ ਕਾਟ ਜਿਹੜੀ ਮੈਂ ਪਾਈ ਆ, ਇਹਨੂੰ ਤੁਸੀਂ ਸਿੱਧਾ ਨਹੀਂ ਪਾਉਣਾ। ਅੱਜ ਮੈਂ ਆਪਣਾ ਸਿੱਧਾ ਨਿਸ਼ਾਨ ਲੱਗਿਆ, ਜਦੋਂ ਇਹਨੂੰ ਕਟਿੰਗ ਕਰੋਗੇ ਨਾ ਤੁਸੀਂ, ਇਹ ਕਾਟ ਨੂੰ ਥੋੜਾ ਜਿਹਾ ਐ ਅੰਦਰਲੀ ਸਾਈਡ ਲੈ ਕੇ ਜਾਇਓ ਇਸ ਤਰ੍ਹਾਂ, ਕਿਉਂਕਿ ਫੇਰ ਜਿਹੜੀ ਸਲਵਾਰ ਹੈ ਜ਼ਿਆਦਾ ਵੀ ਥੱਲੋਂ ਖੁੱਲੀ ਜਿਹੀ ਨਹੀਂ ਫੇਰ ਹੁੰਦੀ। ਤੇ ਇਹ ਜਿਹੜੀ ਸਟਰੇਟ ਸਲਵਾਰ ਹੁੰਦੀ ਹੈ ਇਹ ਥੋੜੀ ਜਿਹੀ ਐ ਵੀ ਫਲਾ ਫਲਾਫਟ ਜੀ ਵਾਲੀ ਵਧੀਆ ਨਹੀਂ ਲੱਗਦੀ। ਇਸ ਤਰ੍ਹਾਂ ਉਹ ਕਰਿਓ ਜੀ, ਤੁਸੀਂ ਅੰਦਰ ਨੂੰ ਕਾਟ ਪਾਇਓ ਕਟਿੰਗ ਕਰਨ ਵੇਲੇ, ਤਾਂ ਬਹੁਤ ਹੀ ਜ਼ਿਆਦਾ ਸੋਹਣੀ ਤੇ ਬਹੁਤ ਜ਼ਿਆਦਾ ਵਧੀਆ ਬਣਦੀ ਹੈ ਇਹ ਜਦੋਂ ਆਪਾਂ ਸਟਿਚ ਕਰਦੇ ਹਾਂ। ਤੇ ਜੇ ਤੁਸੀਂ ਚਾਹੋ ਤਾਂ ਇੱਥੋਂ ਇੱਥੋਂ ਥੋੜੀ ਜਿਹੀ ਆਪਣੇ ਇੱਥੋਂ ਐਂ ਗਲਾਈ ਕਰ ਸਕਦੇ, ਬਾਕੀ ਜ਼ਰੂਰਤ ਵੀ ਨਹੀਂ। ਲਓ ਜੀ, ਇਸ ਤਰ੍ਹਾਂ ਸਲਵਾਰ ਆਪਣੀ ਰੈਡੀ ਹੋਊਗੀ, ਨਾ ਕੋਈ ਪਹੁੰਚਾ ਪਾਉਣ ਦੀ ਲੋੜ। ਜੇ ਜਿਵੇਂ ਕਟਿੰਗ ਕਰਨ ਤੇ ਦੋ ਮਿੰਟ, ਦੋ ਦੋ ਤੋਂ ਤਿੰਨ ਮਿੰਟ ਲੱਗਦੇ ਆ, ਤੇ ਸਲਵਾਰ ਆਪਣੀ ਇਹ ਰੈਡੀ ਪੰਜ ਪੰਜ ਛੇ ਮਿੰਟਾਂ 'ਚ ਆਪਾਂ ਸਿਉਂ ਕੇ ਰੈਡੀ ਕਰ ਸਕਦੇ ਆ। ਤੇ ਜੇ ਜੇਕਰ ਮੇਰੇ ਭੈਣਾਂ ਨੂੰ ਐਂ ਲੱਗਦਾ ਵੀ ਵਲ ਪਾਉਣਾ ਚਾਹੁੰਦੀਆਂ ਉਹ, ਬਾਕੀ ਸਟਰੇਟ ਸਲਵਾਰ 'ਚ ਸੋਹਣੇ ਨਹੀਂ ਲੱਗਦੇ, ਤਾਂ ਤੁਸੀਂ ਕੀ ਕਰਨਾ, ਇੱਥੋਂ ਤੀਕਰ ਆਸਣ ਰੱਖ ਲਿਓ ਤੇ ਇਹ ਤੋਂ ਬਾਅਦ ਤੁਸੀਂ ਆਹ ਵਾਲਾ ਕੱਪੜਾ ਜਿਹੜਾ ਇਹਦੇ ਨਾਲ ਬਚੂਗਾ, ਬਚਦਾ ਹੁੰਦਾ, ਉਹ ਜੋੜ ਸਕਦੇ ਹੋ। ਇੱਥੇ ਆਪਣੀ ਜਿਹੜੀ ਹੁੰਦੀ ਆ ਆਪਣੀ ਝੋਲੀ ਆਖਦੇ ਹੋ ਤੁਸੀਂ ਜਾਂ ਆਸਣ ਕੀ ਆਖਦੇ ਹੋ, ਉਹ ਇਹ ਕੱਪੜਾ ਵੀ ਜੋੜ ਸਕਦੇ ਹੋ। ਬਾਕੀ ਇਹ ਐਵੇਂ ਹੀ ਵਧੀਆ ਲੱਗਦੀ ਹੈ। ਤੇ ਬਾਕੀ ਇਹ ਆਪਾਂ ਜਿਹੜੀ ਬਿਨਾਂ ਬੈਲਟ ਤੋਂ ਕੱਟੀ ਹੋਈ ਹੈ, ਕੱਟਤੀ, ਐਵੇਂ ਕੱਟ ਸਕਦੇ ਹੋ ਤੁਸੀਂ। ਤੇ ਜਿਹੜਾ ਆਪਣੇ ਕੋਲ ਇਹ ਵਾਲਾ ਕੱਪੜਾ ਬਚਿਆ, ਇਹਦੀ ਆਪਾਂ ਬਣਾਵਾਂਗੇ ਬੈਲਟ। ਤੇ ਕੱਪੜਾ ਬਹੁਤ ਬਚ ਜਾਂਦਾ ਜੀ ਇਹਦੇ ਵਿੱਚ, ਕੋਈ ਉਹ ਨਹੀਂ ਹੁੰਦਾ ਵੀ ਕੱਪੜਾ ਥੁੜ ਜੂਗਾ, ਉਹ ਜੂ ਜਮਾ ਬਿਲਕੁਲ ਵੀ। ਤੇ ਜਿੰਨੀ ਆਪਾਂ ਇਹ ਤੋਂ ਬਾਅਦ ਇਹਦੀ ਬੈਲਟ ਤਿਆਰ ਕਰ ਸਕਦੇ ਹਾਂ। ਤੇ ਬਾਕੀ ਜੀ ਜੇਕਰ ਭੈਣਾਂ ਨੂੰ ਅੱਜ ਦੀ ਜਾਣਕਾਰੀ ਥੋੜੀ ਜਿਹੀ ਵੀ ਵਧੀਆ ਲੱਗੀ ਹਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਬਾਕੀ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਨੂੰ ਲੱਗਿਆ ਵੀ ਚਲੋ ਜਿੰਨੇ ਕੁ ਆਪ ਨੂੰ ਮਾੜੀ ਮੋਟੀ ਜਿੰਨੀ ਕੁ ਨੌਲੇਜ ਹੋਵੇ ਹਨਾ, ਵੀ ਭੈਣ ਭਰਾਵਾਂ ਨਾਲ ਸ਼ੇਅਰ ਕਰਨੀ ਚਾਹੀਦੀ ਹੈ ਜੀ। ਮੈਂ ਕਿਹਾ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਅੱਜ ਥੋੜਾ ਜਿਹਾ ਬਲੌਗ ਤੋਂ ਹਟ ਕੇ ਵੀਡੀਓ ਬਣਾਈ ਆਪਾਂ, ਤਾਂ ਸਾਰੇ ਭੈਣ ਭਰਾ ਵੀਡੀਓ ਨੂੰ ਫੁੱਲ ਵਾਚ ਕਰ ਲਿਓ ਜੀ। ਤੇ ਸੂਟ ਆਪਾਂ ਆਪਦਾ ਰੈਡੀ ਕਰ ਰਹੇ ਸੀਗੇ ਤੇ ਮੈਂ ਕਿਹਾ ਚਲੋ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜਾਣਕਾਰੀ। ਤੇ ਜੇਕਰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਸਤਿ ਸ਼੍ਰੀ ਅਕਾਲ ਜੀ।